ਵਾਰਦਾਤ ਹੋਈ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਨੰਬਰਦਾਰ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤਾਂ ਸ਼ਾਮ ਦੀ ਇਹ ਵਾਰਦਾਤ ਹੈ ਜਦੋਂ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਜਿੱਥੇ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ, ਪੁਲਿਸ ਵੱਲੋਂ ਤਫਤੀਸ਼ ਵੀ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਰੰਜਿਸ਼ ਦਾ ਇਹ ਮਾਮਲਾ ਸੀਗਾ, ਜਿਸ ਕਰਕੇ ਨੰਬਰਦਾਰ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਮਾਹੌਲ ਕੀ ਬਣਿਆ ਪਿਆ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿਸ ਘਰ ਦੇ ਇੱਕ ਜੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਅੰਮ੍ਰਿਤਸਰ ਦੇ ਪਿੰਡ ਮਾਗਾ ਸਰਾਏ ਦਾ ਇਹ ਮਾਮਲਾ ਹੈ, ਜਿੱਥੇ ਨੰਬਰਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਨੰਬਰਦਾਰ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਤਾਂ ਸ਼ਰੇਆਮ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਪਿੰਡ ਦੇ ਵਿੱਚ ਇਹ ਵਾਰਦਾਤ ਹੋਈ ਹੈ, ਵੱਡੀ ਵਾਰਦਾਤ ਵਾਪਰੀ ਹੈ। ਤਾਂ ਮ੍ਰਿਤਕ ਦੀ ਪਹਿਚਾਣ ਜਸਪਾਲ ਸਿੰਘ ਪਿੰਡ ਮਹਾਸਰਾਏਪੁਰ ਵਜੋਂ ਹੋਈ ਹੈ, ਜੋ ਕਿ ਮੌਜੂਦਾ ਮੈਂਬਰ ਪੰਚਾਇਤ ਨੰਬਰਦਾਰ ਦੱਸਿਆ ਜਾ ਰਿਹਾ ਹੈ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਤਕਰਾਰ ਹੋਈ ਹੈ, ਜਿਸ ਤੋਂ ਬਾਅਦ ਜਸਪਾਲ ਸਿੰਘ ਨੰਬਰਦਾਰ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਲਗਾਤਾਰ ਜਾਂਚ ਇਸ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ। ਤਾਂ ਆਏ ਦਿਨ ਮਾਮਲੇ ਸਾਹਮਣੇ ਆ ਰਹੇ ਨੇ, ਕਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਰਾਬ ਹੋ ਰਿਹਾ। ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਸਖਤ ਐਕਸ਼ਨ ਵੀ ਲਿਆ ਜਾਂਦਾ ਹੈ, ਕਈਆਂ ਦੇ ਐਨਕਾਊਂਟਰ ਤੱਕ ਕੀਤੇ ਜਾ ਰਹੇ ਨੇ, ਪਰ ਇਸ ਤੋਂ ਬਾਅਦ ਵੀ ਲੋਕ ਜਿਹੜੇ ਨੇ ਅਜਿਹੀਆਂ ਵਾਰਦਾਤਾਂ ਕਰਨ ਤੋਂ ਪਿੱਛੇ ਨਹੀਂ ਹਟਦੇ। ਤਾਂ ਜ਼ਮੀਨੀ ਵਿਵਾਦ ਦਾ ਇਹ ਸਾਰਾ ਮਾਮਲਾ ਸੀਗਾ। ਜ਼ਮੀਨੀ ਵਿਵਾਦ ਕਰਕੇ ਮਾਮਲਾ ਇੱਥੋਂ ਤੱਕ ਪਹੁੰਚ ਜਾਂਦਾ ਹੈ ਕਿ ਗੋਲੀਬਾਰੀ ਹੋ ਜਾਂਦੀ ਹੈ ਤੇ ਗੋਲੀ ਮਾਰ ਕੇ ਪਿੰਡ ਦੇ ਨੰਬਰਦਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਿਕ ਮੈਂਬਰਾਂ ਦਾ ਔਰ ਪੁਲਿਸ ਅਧਿਕਾਰੀਆਂ ਦਾ, ਕੀ ਕੁਝ ਕਹਿਣਾ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ, ਇੱਕ ਵਾਰ ਉਹ ਵੀ ਸੁਣ ਲਵੋ।
ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਮੇਰਾ ਮਾਂਗਾ ਸਰਾਏ ਹੈ, ਬਲਾਕ ਪ੍ਰਧਾਨ ਮੈਂ ਆਮ ਆਦਮੀ ਪਾਰਟੀ ਦਾ।
ਕੀ ਹੋਇਆ ਜੀ, ਮਾਮਲਾ ਕੀ ਸੀ?
ਇਹ ਛੋਟਾ ਬ੍ਰਦਰ ਸੀ ਮੇਰਾ, ਲੰਬੜਦਾਰ ਸੀ ਪਿੰਡ ਦਾ। ਪੈਲੀ ਦੀ ਸਾਡੀ ਪੁਰਾਣੀ ਰੰਜਿਸ਼ ਚੱਲਦੀ, ਉਹ 'ਚ ਇਹ ਕੇਸ ਜਿੱਤ ਗਿਆ ਸੀ, ਪਰ ਉਹ ਪੈਲੀ ਛੱਡਦੇ ਨਹੀਂ। ਸਾਡੇ ਨਾਲ ਮਤਲਬ ਰਾਜੀਨਾਮਾ ਇਹਨੇ ਬੜਾ ਜ਼ੋਰ ਲਾਇਆ ਬੰਦਿਆਂ ਨਾਲ, ਵਾਰੀ 'ਚ ਬੈਠੇ ਪੰਦਰਾਂ ਵੀਹ ਵਾਰੀ, ਪਰ ਉਹ ਕਿਸੇ ਕੋਲ ਤੇ ਨਹੀਂ ਆਉਂਦੇ।
ਕੌਣ ਸੀਗੇ ਜੀ ਉਹ?
ਇਹ ਸਾਡੇ ਸ਼ਰੀਕੇ ਸ਼ਰੀਕੇ ਚੋਂ, ਸਾਡੇ ਪਰਿਵਾਰ ਚੋਂ ਹੀ, ਤੇ ਉਹਨਾਂ ਨਾਲ ਮਤਲਬ ਕਿਸੇ ਕੋਲ ਤੇ ਨਹੀਂ ਆਉਂਦੇ।
ਪਿੰਡ ਦੇ ਹੀ ਕਿ ਬਾਹਰ ਦੇ ਸੀ?
ਉਸ ਤੋਂ ਬਾਅਦ 'ਚ ਨਾਲੀ ਦਾ ਰਟਾ ਸੀ ਪਾਣੀ ਦਾ, ਮੇਰੇ ਤੋਂ ਛੋਟਾ ਇੱਕ ਭਰਾ ਚਾਚਾ ਜੀ ਸਾਡੇ, ਉਹਨਾਂ ਦਾ ਲੜਕਾ ਸਰਪੰਚ ਹੈ ਮੌਜੂਦਾ। ਉਹ ਨਾਲੀ ਕਢਾਉਂਦੇ ਸੀ ਤੇ ਲੰਬੜਦਾਰ ਇਹਨੂੰ ਨਾਲ ਲੈ ਜਾਂਦੇ ਸੀ। ਉੱਥੇ ਇਹਦੇ ਉਹ ਗਲ ਪਏ, ਉਹਨਾਂ ਦੀ ਦਾੜ੍ਹੀਓਂ ਫੜਿਆ। ਇਹਨੇ ਉਹ ਗੱਲ ਦੀ ਬੀਤੀ ਮਹਿਸੂਸ ਕੀਤੀ, ਇਹਨਾਂ ਵਾਹਵਾ ਜ਼ਿਆਦਾ ਹੱਥੋਂ ਪਾਈ ਹੋਏ। ਉਹ ਤੋਂ ਬਾਅਦ 'ਚ ਇਹਨਾਂ ਰਸਤੇ 'ਚ ਫੇਰ ਇੱਕਦਮ ਤੂੰ ਤੂੰ ਮੈਂ ਮੈਂ ਹੋ ਗਏ, ਹੱਥੋਂ ਪਾਈ ਫੇਰ ਹੋਈ ਆ। ਇੱਦਾਂ ਹੀ ਇਹ ਇੱਥੋਂ ਬੰਬੀ ਤੇ ਪਾਣੀ ਲਾਉਣ ਗਿਆ ਕਣਕ ਨੂੰ।
ਕਣਕ ਨੂੰ ਜਦੋਂ ਪਾਣੀ ਲਾਉਣ ਗਿਆ ਤੇ ਇਕੱਲਾ ਹੀ ਇਹ।
ਇਹ ਕਿਹਦੇ ਦਾ ਵਾਕਿਆ?
ਇਹ ਕੱਲ੍ਹ ਕੋਈ ਦਸ ਗਿਆਰਾਂ ਬਾਰਾਂ ਵਜੇ ਦੇ ਗੇੜੇ ਹੋ ਗਈ, ਸਾਨੂੰ ਪਤਾ ਨਹੀਂ, ਟਾਈਮ ਦਾ ਨਹੀਂ ਜੇ ਪਤਾ। ਮਤਲਬ ਘਰੋਂ ਇਹ ਨੌ ਵਜੇ ਗਿਆ, ਦਸ ਵਜੇ ਬੱਤੀ ਆਉਂਦੀ, ਪਾਣੀ ਲਾਇਆ, ਪੰਬੀ ਛੱਡੀ ਆ। ਉਹ ਤੋਂ ਬਾਅਦ ਚ ਅਸੀਂ ਇਹਨੂੰ ਫੋ- ਫੋਨ ਲਾਉਂਦੇ ਰਹੇ ਹਾਂ, ਪਰਿਵਾਰ ਇਹਦਾ ਘਰ ਗਿਆਰਾਂ ਬਾਰਾਂ ਵਜੇ ਫੋਨ ਨਹੀਂ ਚੁੱਕਿਆ ਇਹਨੇ। ਅਸੀਂ ਫਿਰ ਸਾਡੇ ਤਾਇਆ ਜੀ ਦਾ ਬੇਟਾ ਆਇਆ, ਉਹਨੂੰ ਅਸੀਂ ਪੁੱਛਣ ਡਏ ਤਾਂ ਉਹ ਆਂਦਾ ਵੀ ਮੈਨੂੰ ਨਹੀਂ ਪਤਾ। ਮੈਂ ਇੱਦਾਂ ਸੋਨੂੰ ਤੇ ਮੁੱਖਾ ਦੋ ਜਣੇ ਆ, ਸੋਨੂੰ ਜਿਹੜਾ ਉਹਦਾ ਸਿੱਧਾ ਨਾਂ ਰਣਜੀਤ ਸਿੰਘ ਫੌਜੀ ਆ ਤੇ ਮੁਖਤਾਰ ਸਿੰਘ ਜਿਹੜਾ ਵਾ, ਉਹ ਦੋ ਦੋਵੇਂ ਜਣੇ ਇਹਨਾਂ ਦਾ ਰੰਜਿਸ਼ ਸੀ ਉਹਦੀ। ਮੁੱਖੇ ਨਾਲ ਮੁਖਤਾਰ ਸਿੰਘ ਨਾਲ ਗਲੀ ਦਾ ਰੱਟਾ, ਇਹ ਦੂਜਾ ਪੈਲੀ ਦਾ ਰੱਟਾ ਸੀ, ਫਿਰ ਗਲੀ ਦਾ ਉਹਦੇ ਨਾਲ ਵੀ ਪੈਲੀ ਦਾ ਤੇ ਗਲੀ ਦਾ ਰੱਟਾ ਸੀ। ਉਦੋਂ ਬਾਅਦ ਵਿੱਚ ਉਹਨੇ ਵੇਖਿਆ ਇਹ ਉੱਥੇ ਖਲੋਤੇ ਆ, ਇਹ ਵੀ ਪੈਲੀ 'ਚ ਜਾਣ ਡਿਆ ਤੇ ਇਹਨੇ ਫੋਨ ਕੀਤਾ ਵੀ ਇੱਦਾਂ ਉਹ ਖਲੋ ਖਲੋਤੇ ਆ ਤੇ ਮੇਰਾ ਖਿਆਲ ਰੱਖੀ। ਉਹ ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਆਂਦੇ ਤੈਨੂੰ। ਉਹ ਅਸੀਂ ਫਿਰ ਉਹ ਉਹਦੇ ਘਰ ਪਰਿਵਾਰ ਰਿਸ਼ਤੇਦਾਰ ਆ ਗਏ, ਉਹ ਆਪਣੇ ਰਿਸ਼ਤੇਦਾਰਾਂ 'ਚ ਰੁੱਝ ਗਿਆ। ਸਰਪੰਚ ਹੋਣ ਨਾਤੇ ਪਿੰਡ ਦੇ ਵੀ ਲੋਕ ਆਏ ਸੀ ਘਰ ਦੋ ਚਾਰ, ਉਹਨਾਂ ਨਾਲ ਰੁੱਝ ਗਿਆ। ਉਹਨਾਂ ਮਗਰੋਂ ਪਤਾ ਨਹੀਂ ਕਿਹੜਾ ਟਾਈਮ ਲਾ ਕੇ ਗੋਲੀ ਮਾਰਦੀ।
ਕੀ ਇੱਕ ਗੋਲੀ ਚੱਲੀ ਕਿਤੇ ਰਫਲ ਚੋਂ ਕਿ ਪਿਸਟਲ ਚੋਂ?
ਪੁਲਿਸ ਦੇ ਕਹਿਣ ਮੁਤਾਬਕ ਰਫਲ 'ਚੋਂ ਚੱਲੀ ਗੋਲੀ।
ਕਿੰਨੀਆਂ ਗੋਲੀਆਂ ਚੱਲੀਆਂ?
ਪਤਾ ਨਹੀਂ ਇੱਕ ਚੱਲੀ, ਦੋ ਚੱਲੀਆਂ, ਇਹ ਇਹਨੇ ਪੁਲਿਸ ਦੇ ਕਹਿਣ ਮੁਤਾਬਕ ਹੈ ਵੀ ਗੋਲੀ ਹੈ। ਗੋਲੀ ਦਾ ਮਤਲਬ ਇਹਦੇ ਨਿਸ਼ਾਨ ਪਿਆ ਮੱਥੇ ਦੇ ਵਿੱਚ ਵੀ ਆ ਤੇ ਛਾਤੀ ਦੇ ਵਿੱਚ ਵੀ ਆ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਵਾਇਆ ਜਾਵੇ। ਬੱਚੇ ਉਹਦੇ ਨਿੱਕੇ ਨਿੱਕੇ ਆ ਤੇ ਭਰਾ ਹੀ ਸਾਡਾ ਛੋਟਾ। ਚਲੋ ਸਾਨੂੰ ਜਿੰਨਾ ਵੀ ਵੱਧ ਤੋਂ ਵੱਧ ਸਾਡੀ ਸਰਕਾਰ ਵੀ ਮਦਦ ਕਰੇ, ਇਲਾਕਾ ਵੀ ਸਾਡਾ ਮਦਦ ਕਰੇ ਤੇ ਉਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਦਵਾਈ ਜਾਵੇ। ਇਹਦੀ ਯਾਦ ਨਹੀਂ ਰਹੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ।
ਗ੍ਰਿਫਤਾਰੀ ਹੋਈ ਜੀ ਕੋਈ?
ਨਹੀਂ ਜੀ,
ਫਰਾਰ ਨੇ?
ਉਹ ਫਰਾਰ ਨੇ ਦੋਵੇਂ।
ਕਿੰਨੇ ਬੰਦੇ ਜਦੋਂ ਉਹਨੂੰ ਮਾਰਿਆ?
ਦੋ ਜਣੇ, ਮੁਖਤਾਰ ਸਿੰਘ ਤੇ ਰਣਜੀਤ ਸਿੰਘ।
ਤੇ ਇਕੱਲਾ ਸੀ?
ਇਹ ਇਕੱਲਾ ਸੀ।
ਕੀ ਮਾਮਲਾ ਜੀ ਮੰਗਾ ਸਰਾਏ ਦਾ?
ਕੱਲ੍ਹ ਮਿਤੀ ਦੋ ਬਾਰਾਂ ਪੱਚੀ ਨੂੰ ਤਕਰੀਬ ਸਮਾਂ ਸ਼ਾਮ ਸਾਢੇ ਕੁ ਚਾਰ ਵਜੇ ਅਸੀਂ ਅੱਡਾ ਰੂਪੋ ਵਾਲੀ ਕੱਥੂ ਨੰਗਲ ਮੌਜੂਦ ਸੀ, ਜਿਸ 'ਤੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਜਿਸ 'ਤੇ ਸਾਨੂੰ ਇਤਲਾਹ ਮਿਲਦੀ ਹੈ ਕਿ ਪਿੰਡ ਮੰਗਾ ਸਰਾਏ ਦੇ ਵਿੱਚ ਕਿਸੇ ਵਿਅਕਤੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਠੀਕ ਹੈ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਏ ਤੁਹਾਡੇ?
ਮੁੱਢਲੀ ਤਫਤੀਸ਼ ਮੌਕੇ 'ਤੇ ਜਾ ਕੇ ਦੇਖਿਆ ਕਿ ਕਿ ਉਸ ਵਿਅਕਤੀ ਦੀ ਗੋ ਕਿ ਗੋਲੀ ਲੱਗਣ ਕਾਰਨ ਜਿਹੜੀ ਉਹ ਮੌਤ ਹੋ ਗਈ ਆ ਅਤੇ ਉਸਦੇ ਪਰਿਵਾਰਕ ਮੈਂਬਰ ਅਤੇ ਭਰਾ ਮਨਜਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਪਿੰਡ ਦੇ ਵਿੱਚ ਨਾਲੀ ਨੂਲੀ ਨੂੰ ਲੈ ਕੇ ਅਤੇ ਜ਼ਮੀਨ ਨੂੰ ਲੈ ਕੇ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਜਿਸ ਦੇ ਤਹਿਤ ਅ, ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇੱਕੀ ਇੱਕ, ਇੱਕ ਸੌ ਬਾਈ ਬੀ ਐਨ ਐਸ ਤੇ ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਸਰ ਜੀ, ਇਹ ਜਿਹੜਾ ਬੰਦਾ ਮਰਨ ਵਾਲਾ ਸੀ, ਕੌਣ ਸੀ, ਕਿਸ ਤਰ੍ਹਾਂ ਦਾ ਬੰਦਾ ਸੀ? ਕੋਈ ਕ੍ਰਿਮੀਨਲ ਬੰਦਾ ਸੀ, ਕੌਣ ਸੀ?
ਅ, ਮਰਨ ਅ, ਅ, ਮ੍ਰਿਤਕ ਦੀ ਜਿਹੜੀ ਪਛਾਣ ਆ, ਉਹਦਾ ਜਸਪਾਲ ਸਿੰਘ ਪੁੱਤਰ ਮਨਜੀਤ ਸਿੰਘ ਅ, ਵਾਸੀ ਮੰਗਾ ਸਰਾਏ ਵਜੋਂ ਹੋਈ। ਇਹ ਇੱਕ ਅ, ਖੇਤੀਬਾੜੀ ਕਰਦਾ ਸੀ ਤੇ ਆਪਣਾ ਪਿੰਡ ਦੇ ਵਿੱਚ ਮੈਂਬ ਮੌਜੂਦਾ ਮੈਂਬਰ ਪੰਚਾਇਤ ਵੀ ਸੀ, ਨੰਬਰਦਾਰ ਸੀ।
ਕੀ ਇਹ ਜ਼ਮੀਨੀ ਝਗੜੇ ਕਾਰਨ ਕਿ ਜਾਂ ਕੋਈ ਹੋਰ ਕੋਈ ਰੰਜਿਸ਼, ਜਿਵੇਂ ਹੁਣ ਨਵੀਆਂ ਜਿਵੇਂ ਇਲੈਕਸ਼ਨਾਂ ਵੀ ਆ ਗਈਆਂ, ਉਹਦੇ ਮੁਤਾਬਕ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆਈ?
ਇਸ ਦੇ ਬਾਰੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ ਤੇ ਜੋ ਵੀ ਮੁੱਢਲੀ ਤਫਤੀਸ਼ ਸਾਹਮਣੇ ਆਊਗਾ, ਉਸ ਦੇ ਮੁਤਾਬਕ ਬਣਦੀ।
ਕੋਈ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਹਜੇ ਤੱਕ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ।
ਤੇ ਅਹ, ਸੰਸਕਾਰ ਹੋ ਗਿਆ ਉਹਦਾ ਕੋਈ?
ਸੰਸਕਾਰ ਲਈ ਅੱਜ ਪੋਸਟਮਾਰਟਮ ਲਈ ਬੋਡੀ ਭੇਜੀ ਹੈ ਤੇ ਪੋਸਟਮਾਰਟਮ ਤੋਂ ਬਾਅਦ 'ਚੋਂ ਸੰਸਕਾਰ ਕੀਤਾ ਜਾਊ।